ਕੀ ਨਾਮ ਤੁਹਾਡਾ?
DSP Hargurdev Singh sir.
DSP
Hargurdev Singh.
ਬੈਠ।
Thank you.
ਮੈਂ ਠੀਕ ਹੈ, ਇਹਨਾਂ ਨੂੰ ਬੁਲਾਉਣਾ ਸੀ।
Sir state support.
6/11 ਨੂੰ ਤੁਹਾਡੇ ਤੋਂ ਰਿਪੋਰਟ ਮੰਗੀ ਗਈ ਆ, ਜੋ ਧਾਰਾ ਲਾਈ ਆ ਅਮਰਿੰਦਰ ਸਿੰਘ Raja Warring ਤੇ।
ਜੀ ਸਰ। ਜੀ ਸਰ।
ਕਿੰਨੀ ਤਰੀਕ ਨੂੰ ਲਾਈ ਇਹ?
ਸਰ, 4 ਤਰੀਕ ਨੂੰ FIR ਦਰਜ ਹੋਈ ਸਰ, 3 ਤਰੀਕ ਨੂੰ ਕੰਪਲੇਂਟ ਮਿਲੀ ਸੀ ਸਰ।
ਹੂੰ।
ਤੇ 3 ਤੋਂ ਬਾਅਦ 4 ਤਰੀਕ ਨੂੰ ਇਹਦੇ 'ਚ ਡੀਏ ਲੀਗਲ ਦੀ ਰਾਏ ਲੈਣ ਤੋਂ ਬਾਅਦ ਐਸਐਸਪੀ ਸਾਹਿਬ ਵੱਲੋਂ ਸਾਈਬਰ ਪੁਲਿਸ ਸਟੇਸ਼ਨ ਵਿੱਚ ਪਰਚਾ ਦਰਜ ਹੋਇਆ ਸਰ।
ਓਕੇ, 4 ਤਰੀਕ ਨੂੰ।
ਹਾਂਜੀ।
ਅੱਜ ਤਰੀਕ ਹੋ ਗਈ
ਹਾਂਜੀ ਸਰ।
10।
ਜੀ ਸਰ। ਸਰ, ਇਹ ਸਟੇਟ
ਪਿਛਲੇ ਪੰਜਾਂ ਦਿਨਾਂ ਚ ਵਿਚਾਲੇ ਕਿਆ ਕੀਤਾ, ਉਹ ਰਿਪੋਰਟ ਚਾਹੀਦੀ ਮੈਨੂੰ। ਇਹੀ ਹੈ ਨਾ?
ਸਰ, ਇਹਦੇ 'ਚ ਮਦਈ ਸ਼੍ਰੀ ਸਰਬਜੋਤ ਸਿੰਘ ਜੀ ਨੂੰ ਕਾਲ ਕੀਤੀ ਸੀ ਸਰ। ਉਹ ਕੱਲ੍ਹ ਹੀ ਸ਼ਾਮ ਨੂੰ ਤਫਤੀਸ਼ ਹੋਏ ਹੈ ਸਰ ਇਹਦੇ ਵਿੱਚ।
ਹੂੰ। ਹੂੰ।
ਤੇ ਕੱਲ੍ਹ ਉਹਨਾਂ ਕੋਲ ਸਰ ਸਰਟੀਫਿਕੇਟ ਲਿਆ ਸੀ, ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ Raja Warring ਦੇ ਸਰ, ਉਹਦੀ ਲੈਕਚਰ ਦੀ ਪੈਨ ਡਰਾਈਵ।
ਰੋਜ਼ ਹੂੰ Punjab ਪੁਲਿਸ ਕਮੇਟੀ ਦੇ ਮੁਕੱਦਮਾ ਦੀ ਤਫਤੀਸ਼ ਵੱਲੋਂ ਸਰਬਜੋਤ ਸਿੰਘ ਉੱਤਰ ਲੇਟ ਬੂਟਾ ਸਿੰਘ
ਤੇ ਸਰਟੀਫਿਕੇਟ ਲਿਆ ਸੀ ਸਰ ਦੇ ਕੋਲੋਂ।
ਮੁਕੱਦਮਾ ਸ਼ਾਮਲ ਤਫਤੀਸ਼ ਹੋਣ ਲਈ ਜਿਹੜਾ ਤੁਸੀਂ ਸੰਪਰਕ ਕੀਤਾ, ਇਹ ਕਦੋਂ ਕੀਤਾ ਜੀ?
ਤੇ ਸਰ, ਅਸੀਂ 4 ਤਰੀਕ ਨੂੰ ਵੀ ਕਾਲ ਕੀਤੀ ਸੀ, 5 ਨੂੰ ਵੀ, 6 ਨੂੰ ਵੀ ਸਰ ਕਾਲ ਕੀਤੀ ਸੀ। ਫਿਰ ਸਰ ਲਿਖ ਕੇ ਵੀ ਉਹਨਾਂ ਨੂੰ ਦਿੱਤਾ ਸੀ ਤੇ ਸਰ ਇਹ ਹੈ ਸਰ।
ਉਹਨਾਂ ਦਾ ਜਾਤੀ ਸਰਟੀਫਿਕੇਟ ਮੀਡੀਆ ਤੇ ਵਾਇਰਲ ਹੋਈ ਅਮਰਿੰਦਰ ਸਿੰਘ ਭਾਸ਼ਣ ਦੀ ਮੰਗ ਕੀਤੀ। ਜਿਨ੍ਹਾਂ ਸੋਰਸਾਂ ਤੋਂ ਉਹਨਾਂ ਨੂੰ ਪਤਾ ਲੱਗਾ ਉਸ ਬਾਰੇ ਵੀ। ਇਹਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਦੀ, ਪੈਨ ਡਰਾਈਵ ਦੀ, ਜਿੱਦਾਂ ਪਰਚਾ ਦਰਜ ਕੀਤਾ ਉਦੋਂ ਤੁਹਾਡੇ ਕੋਲ ਹੈ ਨਹੀਂ ਸੀ?
ਸਰ। ਸਰ। ਨਹੀਂ ਸਰ, ਉਹ ਨਹੀਂ ਸੀ।
ਫਿਰ ਪਰਚਾ ਕਿੱਦਾਂ ਦਰਜ ਕੀਤਾ?
ਤੇ ਸਰ ਕੰਪਲੇਂਟ ਆਈ ਸੀ ਤੇ ਵੀਡੀਓ ਵਾਇਰਲ ਹੋਈ ਸੀ ਜਿਹੜੀਆਂ, ਉਹਨਾਂ ਦੇ ਆਧਾਰ ਤੇ ਕੀਤਾ ਸੀ ਸਰ। ਡਾਊਨਲੋਡ ਵੀ ਕੀਤੀਆਂ ਸੀ ਕੁਛ ਉਹਨਾਂ ਦੇ ਆਧਾਰ
ਹਾਂ, ਫਿਰ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਿਉਂ ਮੰਗੀ ਹੈ?
ਤੇ। ਸਰ, ਉਹਦੀ ਓਰੀਜਨਲ ਜਾਣਨ ਵਾਸਤੇ ਸਰ ਚਾਹੀਦੀ ਸੀ।
ਜੀ, ਠੀਕ ਹੈ।
ਤੇ ਸਰ, ਅਜੇ ਉਹ 'ਚ ਟੈਕਨੀਕਲ ਵੀ ਆਉਣਾ ਇਹਦੇ ਵਿੱਚ ਸਰ। ਅਸੀਂ 65B ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸੈੱਲ ਤੋਂ ਵੀ ਉਹ ਕੋਈ ਉਹਦੇ 'ਚ ਛੇੜਖਾਨੀ ਨਹੀਂ ਕੀਤੀ ਗਈ।
ਹੂੰ। ਛੇੜਖਾਨੀ ਨਹੀਂ ਕੀਤੀ। ਜਾਰੀ ਕੀਤੀ?
ਸਰ, ਇਹ ਇਨਵੈਸਟੀਗੇਸ਼ਨ ਸੰਬੰਧ ਵਿੱਚ ਹੀ ਸਰ ਮੈਂ ਉਹ ਚਾਹੁੰਦੇ ਸਰ, ਇਹਦੇ 'ਚ ਅਸੀਂ ਰੇਡ ਵੀ ਕਰ ਚੁੱਕੇ ਹਾਂ। ਇਹਦੇ 'ਚ ਸਾਨੂੰ ਸਰ, ਸਾਨੂੰ ਥੋੜ੍ਹੀ ਇਨਫੋਰਮੇਸ਼ਨ ਮਿਲੀ ਸੀ ਕਿ ਏਅਰਪੋਰਟ ਜਲੰਧਰ ਆ ਰਹੇ ਸਰ ਉੱਥੇ ਤੇ ਉੱਥੇ ਅੰਮ੍ਰਿਤਸਰ ਸਰ।
ਰੇਡ ਕਿੱਥੇ ਕੀਤੀ?
ਫਿਰ ਸਾਡੀ ਸਰ ਅਸੀਂ ਨਾਲ ਸਾਡੇ ਐਸਪੀਡੀ ਸਾਹਿਬ ਸੀ, ਹੋਰ ਵੀ ਡੀਐਸਪੀ ਸਾਹਿਬਾਨ ਸੀ, ਫਿਰ ਅਸੀਂ ਉਹ ਵੀ ਹੋਇਆ ਸੀ।
ਹਾਂ, ਤਰਨ ਤਾਰਨ ਹੈ ਨਹੀਂ ਚੋਣ ਰੈਲੀ ਚ?
ਨਹੀਂ ਸਰ, ਤਰਨ ਤਾਰਨ ਸਰ ਉੱਥੇ ਜਾ ਕੇ ਦੇਖਿਆ ਸਰ, ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਸਰ।
ਹਾਂ, ਫਿਰ
ਹਾਂਜੀ ਸਰ, ਜਲਦੀ ਸਰ ਅਸੀਂ ਕਰ ਲਾਂਗੇ ਸਰ, ਇਹਨੂੰ ਕੰਪਲੀਟ ਕਰ ਲਾਂਗੇ ਸਰ। ਜੀ ਸਰ, ਨਹੀਂ ਸਰ।
ਕੱਲ੍ਹ ਇਹ ਤਰਨਤਾਰਨ ਸੀ ਤੇ ਇਸ ਉੱਤੇ ਪਾਏ ਆ।
ਸਰ, ਕੱਲ੍ਹ ਚੈੱਕ ਕੀਤਾ ਸਰ ਪਰ।
ਠੀਕ ਹੋ ਗਿਆ।
ਹਾਂਜੀ।
ਫੇਰ ਆ ਜਾਓ ਜੀ, ਕੱਲ੍ਹ ਨਵਾਂ ਸ਼ਹਿਰ
ਸਰ, ਸੋਰਸ ਲੱਗੇ ਸਾਡੇ ਸਰ ਜਿੱਦਾਂ।
ਪੋਸਟ ਪਈ ਹੋ ਆ,
ਹਾਂਜੀ, ਉਹ ਕਰ ਲਾਂਗੇ ਸਰ, ਅਸੀਂ ਕਰ ਲਾਂਗੇ।
ਫੋਨ ਚੱਲਦਾ ਹੋਣਾ ਆ।
ਉਹ ਕਰ ਲਾਂਗੇ ਸਰ, ਉਹ ਸਾਰਾ ਕੁਛ ਕਰ ਲਾਂਗੇ।
ਰਾਜਾ ਹੀ ਆ, ਰੋਬਿਨ ਹੁੱਡ ਤਾਂ ਨਹੀਂ ਹੈਗਾ?
ਮੈਂ ਕਿਹਾ ਸਰ, ਬਿਲਕੁਲ ਸਾਰਾ ਕੁਛ ਤੁਸੀਂ ਫਾਈਲ ਦੇਖੋ ਕੰਪਲੀਟ ਕੀਤੀ ਹੈ ਸਰ, ਬਿਲਕੁਲ।
ਹਾਂ, ਬਈ ਦਲਿਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ 'ਚ, ਰਾਜਾ ਹੀ ਆ, ਰੋਬਿਨ ਹੁੱਡ ਤਾਂ ਨਹੀਂ ਹੈਗਾ?
ਨਾ ਸਰ, ਅਸੀਂ ਉਹ ਕਰ ਲੈਣਾ ਜੀ ਕੰਪਲੀਟ, ਕੋਸ਼ਿਸ਼ ਕਰਾਂਗੇ ਜੀ ਸਰ, ਬਿਲਕੁਲ ਡੈਫੀਨੇਟਲੀ।
ਇਹ ਕਿੰਨੇ ਦਿਨ ਚ ਇਹਦੀ ਰਿਪੋਰਟ ਕਰੋਗੇ ਬਈ ਇਹ ਵੀਡੀਓ ਜਿਹੜੀ ਆ, ਇਹਦਾ ਜਿਹੜਾ ਵੀਡੀਓ ਰਿਪੋਰਟ ਮੰਗਦੇ ਤੁਸੀਂ
ਸਰ, ਟੈਕਨੀਕਲ ਤੇ ਸਰ ਹਫ਼ਤਾ 10 ਦਿਨ ਤੇ ਲੱਗ ਜਾਂਦੇ ਇਹਨੂੰ ਟੈਕਨੀਕਲ ਦੇ ਵਿੱਚ। ਜਿਹੜਾ 65B ਦਾ ਸਰਟੀਫਿਕੇਟ ਲੈਣਾ ਸਰ, ਉਹ ਓਰੀਜਨਲ ਇਹ ਸਰ ਟੈਕਨੀਕਲ ਸਰ ਤੋਂ ਹੀ ਸਰ ਮਿਲਣਾ ਇਹ ਸਰ ਇੱਥੋਂ ਸਾਈਬਰ ਫਿਲੌਰ ਤੋਂ ਲਵਾਂਗੇ ਜਾਂ ਸਾਡੇ DIG office ਦੇ ਵਿੱਚ ਹੈਗਾ।
ਕਿੱਥੋਂ ਮਿਲਣਾ? ਉਹ ਕਿੱਥੋਂ? ਫੋਰੈਂਸਿਕ ਲੈਬ ਚੋਂ ਜਾਂ ਕਿੱਥੋਂ ਲੈਂਦੇ ਬੰਦਾ?
ਹਾਂਜੀ, ਫੋਰੈਂਸਿਕ ਲੈਬ, FSL lab ਤੋਂ।
ਜਿਹੜੀ ਮੋਹਾਲੀ ਆ ਉਹ
ਸਰ, ਉੱਥੇ ਵੀ ਹੈਗੀ ਹੈ ਸਰ ਜੀ ਪਹਿਲੋਂ ਅਸੀਂ
ਮੈਨੂੰ ਦੇ ਦਿਓ, ਮੈਂ 24 ਘੰਟੇ ਕਢਾ ਦਿੰਦਾ।
ਕਰਵਾ ਲਾਂਗੇ।
ਐਦਾਂ ਭੇਜ ਕੇ ਮੈਂ ਹੁਣੇ ਕਢਾ ਲੈਂਦਾ।
ਕਰਵਾ ਲਾਂਗੇ ਸਰ, ਅਸੀਂ ਕਰਵਾ ਲਾਂਗੇ ਜੀ, ਕਰਵਾ ਲੈਂਦੇ ਜੀ ਅਸੀਂ।
ਉਹਦਾ ਫਾਰਮੈਲਿਟੀ ਵੀ ਪੂਰੀ ਕਰਨੀ ਹੈ, ਭਾਸ਼ਣ ਤਾਂ ਦਿੱਤਾ ਹੀ ਹੈ ਨਾ, ਆਪਣੇ ਪੇਜ ਤੇ ਪਾਏ ਉਹਨਾਂ ਨੇ।
ਹਾਂਜੀ ਹਾਂਜੀ ਸਰ, ਉਹ ਕਰਵਾ ਲੈਣਾ ਅਸੀਂ, ਕਰਵਾ ਲਾਂਗੇ। ਇਹ ਤਾਂ ਸਰ ਬਸ ਇਹ ਤਾਂ ਸਰ ਕਲੀਅਰ ਕੱਟ ਬਿਲਕੁਲ ਇਹਨਾਂ ਨੇ ਵੀ ਆਪ ਹੀ ਆਪਣੇ ਬਰਖਲਾਫ ਇਹਦਾ ਹੈਗਾ ਸਾਡੇ ਕੋਲ ਸਬੂਤ ਸਾਰਾ, ਅਸੀਂ ਇਹ ਸਾਰਾ ਕਰ ਲੈਣਾ ਕੰਪਲੀਟ ਜਿਹੜਾ ਇਹ 100% ਅਸੀਂ ਅਰੈਸਟ ਵੀ ਕਰਾਂਗੇ।
ਅੱਜ ਤਰੀਕ ਕਿੰਨੀ ਹੋ ਗਈ? 10। DSP ਸਾਹਿਬ ਦੇਖੋ, ਸਰਦਾਰ ਬੂਟਾ ਸਿੰਘ
ਸਰ, ਸਾਡੇ ਬੜੇ ਸਨਮਾਨਯੋਗ ਹੈ ਜੀ।
ਸਨਮਾਨਯੋਗ Punjab ਦੀ ਸ਼ਖਸੀਅਤ, ਸਾਰੇ ਪੰਜਾਬੀਆਂ ਦਾ ਮਾਣ ਤਾਣ ਸੀ।
ਬਿਲਕੁਲ।
ਤੇ ਉਸ ਤੋਂ ਬਾਅਦ 8 ਵਾਰ ਦੇ MP,
MP sir, minister ਹੈ ਸਾਡੇ, ਮਿਨਿਸਟਰ ਹੈ ਸਾਡੇ।
ਮਿਨਿਸਟਰ, ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਇਕੱਲਾ ਛੱਡਤਾ ਨਾ, ਸਾਰੀਆਂ ਪਾਰਟੀਆਂ ਨੇ, ਤੇ ਇਕੱਲਾ ਹੀ ਜਾ ਕੇ ਲੜ ਪਿਆ ਮੈਦਾਨ 'ਚ, ਤੇ ਜਲੌਰ ਤੋਂ MP ਬਣ ਗਿਆ ਆਜ਼ਾਦ।
ਸਰ। ਹਾਂਜੀ ਸਰ, ਲੜੇ ਜੀ।
ਐਡੀ ਵੱਡੀ ਸ਼ਖਸੀਅਤ Punjab ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ ਤੇ ਰਾਜਸਥਾਨ ਨੇ ਵੀ ਵੋਟਾਂ ਪਾਤੀਆਂ, ਉਹਨਾਂ ਨੇ ਵੀ ਮਾਣ ਸਨਮਾਨ ਕੀਤਾ।
ਜੀ ਸਰ, ਲੜੇ।
ਅਸੀਂ ਪੰਜਾਬੀਆਂ ਨੇ ਮਾਨ ਸਨਮਾਨ ਕਿਉਂ ਕਰਾਉਣਾ?
ਸਰ, ਵੈਲ ਐਜੂਕੇਟਡ ਪਰਸਨ ਹੈ ਸਰ, ਉਸ ਟਾਈਮ ਤੇ MA ਤੇ ਇੱਕ ਇਹ ਵੀ ਸਰ ਕਾਫੀ
PhD Bundelkhand university ਤੋਂ,
PhD, ਫਿਰ ਸਰ ਕਾਫੀ ਲੈਂਗੁਏਜ ਦੇ ਉੱਤੇ ਇਹਨਾਂ ਦੀ ਪਕੜ ਸੀ, ਇੰਗਲਿਸ਼ ਦਾ ਫਲੋ ਬਹੁਤ ਜ਼ਿਆਦਾ ਸੀ।
ਦੇਖ ਲਓ ਜੀ, ਬਹੁਤ ਸੋਹਣਾ, ਸ਼ਾਬਾਸ਼।
ਮੈਂ ਭਾਸ਼ਣ ਸੁਣਿਆ ਸਰ।
ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ ਜਿਹੜੇ ਦਲਿਤਾਂ ਨੂੰ ਇਨਸਾਫ ਦਵਾਉਂਦੇ ਰਹੇ, ਉਹਨੂੰ ਉਹਦੀ ਹੀ ਜਾਤ ਪਰਖ ਲਈ, ਉਹਦਾ ਹੀ ਰੰਗ ਕਾਲਾ ਕੋਰਾ।
ਚੇਅਰਮੈਨ ਸਰ ਪਹਿਲੀ ਵਾਰੀ ਜਿਹੜੇ। ਹਾਂਜੀ ਹਾਂਜੀ। ਸਰ, ਇਹਨਾਂ 'ਚ ਜਦੋਂ ਬੰਦੇ ਦਾ ਜਦੋਂ ਕਹਿ ਦਈਏ ਮਾੜਾ ਟਾਈਮ ਆਇਆ ਨਾ ਜੀ, ਉਹ ਨਕਲ ਕਰਨੀ ਚਾਹੁੰਦੇ ਕਿਸੇ ਦੀ, ਤੇ ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋਲ। ਜਿੱਦਾਂ ਕਹਿ ਦਈਏ ਵੀ ਇਹਨਾਂ ਨੇ ਬੜਾ ਉਹ ਵੀ ਆਪਣੀ ਲੈਂਗੁਏਜ ਜਿਹੜੀ ਗਲਤ ਯੂਜ਼ ਕੀਤੀ।
ਇਸ ਮਾਮਲੇ ਦੇ ਵਿੱਚ
ਸਰ, ਬਿਲਕੁਲ ਢਿੱਲ ਨਹੀਂ ਹੋਏਗੀ ਜੀ, ਇਹ ਸਾਨੂੰ ਮੈਂ ਵਿਸ਼ਵਾਸ।
ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ, ਤੇ ਡੇਲੀ ਅਪਡੇਟ ਤੇ ਪਾਵਾਂ ਤੁਹਾਨੂੰ?
ਨਹੀਂ ਸਰ, ਡੇਲੀ ਅਪਡੇਟ ਨਾ ਪਾਓ ਜੀ, 15 ਤੋਂ 20 ਕੁ ਦਿਨ ਤੇ ਦੇ ਦਿਓ ਸਰ, ਕਿਉਂਕਿ 60 ਦਿਨ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਕਰਨੀ ਹੈ ਜੀ। SC SC act ਲੱਗਿਆ ਸਰ, ਉਹ 'ਚ ਅਸੀਂ 60 ਡੇ ਦੇ ਵਿੱਚ ਕੰਪਲੀਟ ਕਰਨੀ ਹੈ ਜੀ ਸਾਰੀ ਇਨਵੈਸਟੀਗੇਸ਼ਨ ਜੀ, ਉਹ ਕਰ ਲੈਣੀ ਜੀ ਅਸੀਂ ਸਰ। ਵੀ ਸਾਡੀਆਂ ਟੀਮਾਂ ਸਰ ਬਣੀਆਂ ਵਾ ਬਿਲਕੁਲ ਸਰ, ਤੇ ਸਭ ਕੁਛ ਹੋ ਰਿਹਾ ਜੀ।
ਕਿੰਨੇ ਦਿਨ?
ਤੁਸੀਂ 20 ਕੁ ਦਿਨ ਦੇ ਦਿਓ ਸਰ।
ਨਹੀਂ, 20 ਦਿਨ ਨਹੀਂ। ਇਹ ਤਾਂ
ਸਰ ਉਹ ਤਾਂ ਸਰ ਇਨਵੈਸਟੀਗੇਸ਼ਨ ਇਹ 60 ਡੇ ਦੇ ਵਿੱਚ ਕਰਨੀ ਹੈ ਕੰਪਲੀਟ, 60 ਦਿਨ ਦੇ ਵਿੱਚ ਕਰ ਲੈਣੀ ਹੈ ਜੀ ਅਸੀਂ।
ਇੱਦਾਂ ਆ ਵੀ, ਇਹ ਤਾਂ ਇੱਦਾਂ ਹੈ ਨਾ ਬਈ ਜਿੱਦਾਂ ਖਰਗੋਸ਼ ਭੱਜਿਆ ਨਾ ਖੁੱਲੇ ਮੈਦਾਨ 'ਚ ਤੇ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗਲੀ ਫੜ ਲਏ।
ਕਰ ਲਾਂਗੇ ਸਰ ਅਸੀਂ। ਨਹੀਂ ਸਰ, ਤੁਸੀਂ ਫਿਕਰ ਹੀ ਨਾ ਕਰੋ। ਇਹ ਕਹਿੰਦੇ ਆ, ਇਹ ਸਾਡੇ ਵਾਸਤੇ ਵੀ ਇੱਜ਼ਤ ਦਾ ਸਵਾਲ ਹੈਗਾ। ਅਸੀਂ ਇਹ ਕਰਕੇ ਸਰ ਨੂੰ ਵਿਸ਼ਵਾਸ ਦਿਵਾਉਂਦਾ ਮੈਂ, ਇਹ ਕਰਕੇ ਮੈਂ ਬੀਇੰਗ ਆਪਣੇ SSP ਮੈਂ ਵਿਸ਼ਵਾਸ ਦਿਵਾਉਂਦਾ ਵੀ ਸਰ ਨੇ ਵੀ ਕਿਹਾ ਸੀ ਵੀ ਬਿਲਕੁਲ ਕਰਕੇ ਦਿਖਾਵਾਂਗੇ।
20 ਤਰੀਕ,
ਠੀਕ।
19, ਸੌਰੀ, ਨਵੰਬਰ, ਵੀਰਵਾਰ 20 ਨੂੰ ਆ ਗਿਆ,
ਉਹਨਾਂ ਨੂੰ ਕੇਸ ਲੱਗੇ ਹੋਏ ਆ।
19 ਨੂੰ ਕੇਸ ਲੱਗੇ ਆ, 19 ਨੂੰ ਕੇਸ ਲੱਗੇ ਆ, 20 ਤਰੀਕ।
ਜੀ ਸਰ, thank you sir.
ਕਮੀ ਨਾ ਰੱਖਿਓ।
ਬਿਲਕੁਲ ਸਰ, ਕੋਈ ਹੈ ਹੀ ਨਹੀਂ ਸਰ ਇਹਦੇ 'ਚ ਤੇ ਨਾਲੇ ਸਰ।